ਸੱਚ ਜਾਣੋ ਪਿਆਰਿਓ, ਇਸ ਤਰ੍ਹਾਂ ਜੇ ਆਪਾਂ ਤੋੜਦੇ ਰਵਾਂਗੇ ਤੇ ਪਿਆਰਿਓ, ਤੋੜਨ ਵਾਲਾ ਬੰਦਾ ਇੱਕ ਦਿਨ ਆਪਣੇ ਆਪ ਨੂੰ ਵੀ ਤੋੜ ਲੈਂਦਾ। ਸੱਚ ਜਾਣੋ, ਇਹੋ ਜਿਹੇ ਤਾਰਕਿਕ ਬੰਦੇ ਜਿਨ੍ਹਾਂ ਨੇ ਪਹਿਲੇ ਦੂਜਿਆਂ ਦੇ ਉੱਤੇ ਤਰਕਾਂ ਕੀਤੀਆਂ, ਫਿਰ ਬਾਅਦ ਦੇ ਵਿੱਚ ਉਹ ਇੰਨੇ ਬੇਈਮਾਨ ਬਣ ਗਏ, ਉਹਨਾਂ ਨੇ ਗੁਰਬਾਣੀ ਦੇ ਉੱਤੇ ਤਰਕ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਗੁਰਬਾਣੀ ਦੀਆਂ ਪੰਕਤੀਆਂ, ਜੀ ਆਹ ਨਹੀਂ ਹੋ ਸਕਦਾ ਜੀ, ਆਹ ਬਾਣੀ ਨੂੰ ਅਸੀਂ ਨਹੀਂ ਮੰਨਦੇ ਹਾਂ। ਗੁਰ ਇਤਿਹਾਸ ਨੂੰ ਜਿਹੜੀਆਂ ਸਾਖੀਆਂ ਆਉਂਦੀਆਂ, ਜਿਹੜੇ ਤਖਤ ਸਾਹਿਬਾਨ ਹਨ, ਪਰੰਪਰਾਵਾਂ ਹਨ, ਅੰਮ੍ਰਿਤ ਸਰੋਵਰ ਜਿਹੜੇ ਹਨ, ਉਹਨਾਂ ਦੇ ਉੱਤੇ ਵੀ ਪਿਆਰਿਓ ਤਰਕਾਂ ਵਿਤਰਕਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਦੇਖੋ ਮਾਹੌਲ ਕੀ ਬਣਿਆ ਹੋਇਆ, ਅੱਜ ਨਿੱਕੀਆਂ ਨਿੱਕੀਆਂ ਗੱਲਾਂ ਦੇ ਪਿੱਛੇ ਆਪਾਂ ਲੜ ਰਹੇ, ਝਗੜ ਰਹੇ ਆ। ਇਹਦੇ ਵਿੱਚ ਵੱਡੇ ਵੀ ਬੰਦੇ ਪਿਆਰਿਓ, ਮੈਂ ਬੇਬਾਕੀ ਨਾਲ ਕਹਿ ਰਿਹਾ, ਉਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ। ਦੇਖੋ ਕਿਹੋ ਜਿਹੇ ਪੰਥ ਨੂੰ ਦੁਫਾੜ ਕਰਨ ਦੇ ਕਿਹੋ ਜਿਹੇ ਫੇਰ ਇਹ ਮਤੇ ਲੈਂਦੇ ਹਨ, ਕਿਸ ਤਰ੍ਹਾਂ ਦੀ ਗੱਲ ਕਰ ਜਾਂਦੇ। ਆਦਿ ਕਾਲ ਤੋਂ ਹੀ ਪਿਆਰਿਓ, ਸਦੀਆਂ ਤੋਂ ਗੁਰੂ ਮਹਾਰਾਜ ਜੀ ਦੇ ਵੇਲੇ ਤੋਂ ਹੀ ਜੋ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਹਨ ਗੁਰੂ ਘਰਾਂ ਦੇ ਵਿੱਚ ਝੁਲਾਏ ਜਾਂਦੇ ਸਨ। ਲੇਕਿਨ ਅੱਜ ਪਤਾ ਨਹੀਂ ਕੁਝ ਲੋਕਾਂ ਨੂੰ ਇਹ ਨਜ਼ਰ ਆਇਆ, ਭਾਈ ਅੱਜ ਤੋਂ ਸਦੀਆਂ ਪਹਿਲਾਂ ਤੋਂ ਜੋ ਕੇਸਰੀ ਨਿਸ਼ਾਨ ਸਾਹਿਬ ਝੁੱਲ ਰਿਹਾ ਸੀ, ਤੁਹਾਨੂੰ ਉਹਦੇ ਵਿੱਚ ਭਗਵਾ ਰੰਗ ਨਜ਼ਰ ਨਹੀਂ ਆਇਆ। ਅੱਜ ਚਾਰ ਬੰਦਿਆਂ ਨੇ ਕਹਿ ਦਿੱਤਾ ਜੀ ਇਹ ਕੇਸਰੀ ਜੋ ਨਿਸ਼ਾਨ ਹੈ ਇਹਦੇ ਵਿੱਚ ਭਗਵਾ ਰੰਗ ਝਲਕ ਰਿਹਾ ਹੈ, ਇਹਨੂੰ ਹਟਾ ਦੇਣਾ ਚਾਹੀਦਾ ਹੈ। ਤੁਰੰਤ ਪਿਆਰਿਓ ਕੀ ਕੀਤਾ ਕਿ ਭਾਈ ਸਦੀਆਂ ਤੋਂ ਜੋ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਸਨ, ਤਖਤ ਸਾਹਿਬ ਜੀ ਦੇ ਵਿੱਚ ਵੀ ਪਿਆਰਿਓ ਕੇਸਰੀ ਨਿਸ਼ਾਨ ਸਾਹਿਬ, ਤੇ ਇਹ ਗੁਰੂ ਘਰ ਦੀਆਂ ਰਵਾਇਤਾਂ ਪਰੰਪਰਾਵਾਂ ਹਨ। ਨਿਸ਼ਾਨ ਜਿਹੜਾ ਆਪਣੀ ਆਪਣੀ ਮਰਿਆਦਾ ਹੈ। ਜਿਸ ਤਰ੍ਹਾਂ ਦਲਾਂ ਪੰਥਾਂ ਦੇ ਵਿੱਚ ਨਿਹੰਗ ਸਿੰਘ ਮਹਾਂਪੁਰਖ ਉਹ ਨੀਲਾ ਨਿਸ਼ਾਨ ਸਾਹਿਬ ਜਿਹੜਾ ਹੈ ਝੁਲਾਉਂਦੇ ਹਨ। ਲੇਕਿਨ ਆਪਾਂ ਕੀ ਕੀਤਾ, ਆਪਾਂ ਕੀ ਕਰਦੇ ਹਾਂ, ਬਸ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕਰਕੇ ਜੀ ਕਿ ਆਈ ਝਗੜਾ ਪਾ ਦਿੱਤਾ ਕਿ ਜੀ ਆ ਨੀਲਾ ਨਹੀਂ ਚੜਾਉਣਾ, ਆ, ਆ ਜਿਹੜਾ ਕੇਸਰੀ ਨਹੀਂ ਚੜਾਉਣਾ। ਜਿਹੜੇ ਸਾਧੂ ਸੰਤ ਨਿਰਮਲੇ ਮਹਾਂਪੁਰਖ ਭਗਵੇ ਨਿਸ਼ਾਨ ਸਾਹਿਬ ਉਹਦਾ ਬਸਤਰ ਹੁੰਦਾ, ਤੇ ਜਿਸ ਤਰ੍ਹਾਂ ਕਿ ਉਦਾਸੀਨ ਸਾਧੂ ਸੰਤ ਜਿਹੜੇ ਉਹ ਗੁਰਮੁਖ ਪਿਆਰੇ ਕਾਲਾ ਨਿਸ਼ਾਨ ਸਾਹਿਬ ਦਾ ਉਹ ਫਰਲਾ ਝੁਲਾਉਂਦੇ ਹਨ, ਬਸਤਰ ਝੁਲਾਉਂਦੇ ਹਨ। ਲੇਕਿਨ ਇਹਦੇ ਵਿੱਚ ਕੋਈ ਧਾਰਮਿਕਤਾ ਜਾਂ ਅਧਾਰਮਿਕਤਾ ਥੋੜੀ ਆ ਗਈ ਹੈ। ਬਸ ਇਸ ਤਰ੍ਹਾਂ ਹੀ ਪਿਆਰਿਓ ਫੇਰ ਤਰਕਾਂ ਵਿਤਰਕਾਂ ਦੇ ਵਿੱਚ ਪਾ ਕਰਕੇ ਹੁਣ ਤਾਂ ਇਹ ਕਹਿ ਦਿੱਤਾ ਜੀ ਆ ਨਹੀਂ ਕਰਨਾ ਜੀ ਉਹ ਕਰਨਾ। ਹੁਣ ਕੋਈ ਵਿਅਕਤੀ ਸਦੀਆਂ ਤੋਂ ਜੋ ਕੇਸਰੀ ਨਿਸ਼ਾਨ ਸਾਹਿਬ ਝੁਲਾ ਰਿਹਾ ਪਿਆਰਿਓ, ਇੱਕਦਮ ਉਹਨੂੰ ਬੋਲੋ ਕਿ ਭਾਈ ਇਹ ਗਲਤ ਗੱਲ ਹੈ। ਹੁਣ ਸਾਡੇ ਹਜੂਰ ਸਾਹਿਬ ਦੇ ਵਿੱਚ ਅਸੀਂ ਕੇਸਰੀ ਦਸਤਾਰਾਂ ਸਜਾਉਂਦੇ ਹਾਂ, ਕੱਲ ਨੂੰ ਇਹਨਾਂ ਨੇ ਕਹਿਣਾ ਜੀ ਇਹ ਹਿੰਦੂ ਹੈ ਕਰਕੇ। ਪਿਆਰਿਓ ਸਿਰਫ ਕੇਸਰੀ ਜਾਂ ਕਾਲਾ ਨੀਲਾ ਬਸਤਰ ਪਾਉਣ ਦੇ ਨਾਲ ਕੋਈ ਧਰਮ ਥੋੜੀ ਬਦਲ ਜਾਂਦਾ। ਇਹਨਾਂ ਨੂੰ ਦੇਖੋ ਮਹਾਰਾਜ ਨੇ ਆਪ ਕਿਹਾ, ਰੰਗ ਸਭੇ ਨਾਰਾਇਣ ਹੈ ਜੇਤੇ ਮਨ ਭਾਵਨ।
ਕਿ ਭਾਈ ਜਿਹੜੇ ਵੀ ਰੰਗ ਜਿਹੜੇ ਸਾਰੇ ਵਾਹਿਗੁਰੂ ਜੀ ਦੇ ਹਨ, ਗੁਰਮਤਿ ਨੇ ਚਾਰ ਰੰਗ ਨੂੰ ਪ੍ਰਵਾਣੀਕ ਕਰਨਾ ਕੀਤਾ ਤੇ ਗੁਰੂ ਘਰਾਂ ਦੇ ਵਿੱਚ ਉਹ ਜਿਹੜੀਆਂ ਉਹ ਚਾਰ ਰੰਗ ਜਿਹੜੇ ਕੇਸਰੀ ਹੋ ਗਿਆ, ਕਾਲਾ ਹੋ ਗਿਆ, ਚਿੱਟਾ ਹੋ ਗਿਆ, ਨੀਲਾ ਹੋ ਗਿਆ, ਇਹ ਗੁਰੂ ਘਰ ਦੇ ਵਿੱਚ ਪ੍ਰਮਾਣਿਕ ਰੰਗ ਹਨ। ਉਹ ਤੋਂ ਇਲਾਵਾ ਬਾਣੀ ਨੇ ਤਾਂ ਕਹਿ ਦਿੱਤਾ ਰੰਗ ਸਭੇ ਨਾਰਾਇਣ ਹੈ। ਹੁਣ ਪਿਆਰਿਓ ਇਸ ਤਰ੍ਹਾਂ ਕਰਕੇ ਕਈਆਂ ਨੇ ਕਈ ਅਸਥਾਨਾਂ ਦੇ ਵਿੱਚ ਸੱਚ ਜਾਣੋ ਉਹਨਾਂ ਨੇ ਕਹਿਣਾ, ਉਹਨਾਂ ਨੇ ਫਿਰ ਸਰੋਪਾਵ ਦਾ ਵੀ ਰੰਗ ਬਦਲ ਦਿੱਤਾ। ਪਹਿਲੇ ਕੇਸਰੀ ਜਿਹੜੇ ਸਰੋਪਾਵ ਦਿੰਦੇ ਸਨ, ਹੁਣ ਉਹਦਾ ਵੀ ਰੰਗ ਬਦਲ ਦਿੱਤਾ। ਕੀ ਪਿਆਰਿਓ ਰੰਗ ਬਦਲਣ ਦੇ ਨਾਲ ਬੰਦਾ ਥੋੜੀ ਬਦਲ ਜਾਂਦਾ? ਇਹਨਾਂ ਚੀਜ਼ਾਂ ਦੇ ਕਰਕੇ ਪੰਥ ਦੇ ਵਿੱਚ ਪਿਆਰਿਓ ਦੁਫਾੜ ਹੋ ਰਿਹਾ ਹੈ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਜਿਹੜੇ ਆਪਾਂ ਨੇ ਪਹਿਲਾਂ ਦੂਜਿਆਂ ਨੂੰ, ਜਿਨ੍ਹਾਂ ਦੇ ਅੰਦਰ ਤਾਰਕਿਕ ਦ੍ਰਿਸ਼ਟੀ ਆ ਜਾਂਦੀ ਹੈ, ਸੱਚ ਜਾਣੋ ਪਹਿਲੇ ਦੂਜਿਆਂ ਨੂੰ ਤੋੜਦੇ, ਫਿਰ ਬਾਅਦ ਦੇ ਵਿੱਚ ਪਿਆਰਿਓ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਉਹ ਫਿਰ ਕੁਹਾੜਾ ਆਪਣੇ ਹੱਥੀ ਲੈ ਕਰਕੇ ਆਪਣੇ ਪੈਰ ਤੇ ਮਾਰ ਦਿੰਦੇ ਹਨ, ਫਿਰ ਰੌਲਾ ਪੈ ਜਾਂਦਾ। ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੀ ਨਹੀਂ ਹੈ। ਇਹਦੇ ਨਾਲ ਪੰਥ ਦੇ ਵਿੱਚ ਕੋਈ ਸੁਹਿਰਦਤਾ ਥੋੜੀ ਆਈ ਹੈ। ਪੰਥ ਦੇ ਵਿੱਚ ਦੁਫਾੜ ਹੋ ਗਿਆ ਕਿ ਭਾਈ ਹੁਣ ਸੰਗਤਾਂ ਵੀ ਬੈਬਲ ਹਨ ਕਿ ਭਾਈ ਕੀ ਕੀਤਾ ਜਾਵੇ, ਕੀ ਕਰਨਾ ਚਾਹੀਦਾ, ਕਿ ਭਾਈ ਆਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ। ਕਿ ਸਾਨੂੰ ਵੀ ਪੁੱਛਦੇ ਤੇ ਅਸੀਂ ਤਾਂ ਫਿਰ ਸਿੱਧਾ ਬੇਬਾਕੀ ਨਾਲ ਕਿਹਾ ਕਿ ਭਾਈ ਤਖਤ ਸਾਹਿਬ ਜੀ ਦੀ ਆਪਣੀ ਮਰਿਆਦਾ ਹੈ ਭਾਈ, ਸਾਡੇ ਇੱਥੇ ਤਾਂ ਪਹਿਲਾਂ ਆਦਿ ਕਾਲ ਤੋਂ ਹੀ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ, ਅਸੀਂ ਕੇਸਰੀ ਜਿਹੜੇ ਹਨ ਸਰੋਪਾਵ ਦਿੰਦੇ ਹਨ, ਤਖਤ ਸਾਹਿਬ ਜੀ ਦੇ ਵਿੱਚ ਕੇਸਰੀ ਦਸਤਾਰਾਂ ਸਜਾਈਆਂ ਜਾਂਦੀਆਂ। ਇਹ ਤਾਂ ਪਿਆਰਿਓ ਪਹਿਲਾਂ ਤੋਂ ਹੀ ਚੱਲ ਰਿਹਾ ਹੈ। ਜੇ ਅੱਜ ਕਿਸੇ ਨੇ ਕਹਿ ਦਿੱਤਾ ਕਿ ਭਾਈ ਇਹਦੇ ਵਿੱਚ ਉਹ ਝਲਕ ਪੈ ਰਿਹਾ, ਇਹਦੇ ਵਿੱਚ ਉਹ ਝਲਕ ਪੈ ਰਿਹਾ, ਭਾਈ ਤੁਸੀਂ ਆਪਣੀ ਦ੍ਰਿਸ਼ਟੀ ਨੂੰ ਸੁਧਾਰੋ, ਇਸ ਤਰ੍ਹਾਂ ਕਰਾਂਗੇ ਤਾਂ ਪਿਆਰਿਓ ਇਹ ਤਾਂ ਪੰਥ ਦੇ ਵਿੱਚ ਅੱਜ ਇਹਨਾਂ ਚੀਜ਼ਾਂ ਕਰਕੇ ਕਿੰਨਾ ਜ਼ਿਆਦਾ ਰੌਲਾ ਪੈ ਰਿਹਾ। ਕੋਈ ਤੁਕ ਹੀ ਨਹੀਂ ਸੀ, ਕੋਈ ਗੱਲ ਹੀ ਨਹੀਂ ਸੀ ਕਿ ਭਾਈ ਇੱਕ ਰੰਗ ਭੇਦ ਜਿਹੜਾ ਕੋਈ ਨਾ ਸਮਝ ਵੀ ਬੰਦਾ ਪਿਆਰਿਓ ਮਾਫ ਕਰਨਾ ਕਰੋ, ਉਹ ਵੀ ਇਹਨਾਂ ਉਲਝਣਾਂ ਦੇ ਵਿੱਚ ਬਹਿਸਬਾਜ਼ੀ ਦੇ ਵਿੱਚ ਨਹੀਂ ਪੈਂਦਾ। ਇਹੋ ਜਿਹੇ ਫਿਰ ਖਿਲਾਰੇ ਪਾ ਦਿੰਦੇ, ਪੰਥ ਦੁਫਾੜ ਹੋ ਜਾਂਦਾ, ਆਪਸ ਦੇ ਵਿੱਚ ਹੀ ਆਪਾਂ ਲੜਦੇ ਝਗੜਦੇ ਰਹਿ ਜਾਂਦੇ। ਹੁਣ ਰੰਗਾਂ ਦਾ ਵੀ ਕੋਈ ਝਗੜਾ ਥੋੜੀ ਹੈ ਕਿ ਜੀ ਆਹ ਰੰਗ ਠੀਕ ਹੈ ਜਾਂ ਉਹ ਰੰਗ ਠੀਕ ਹੈ। ਤੇ ਪਿਆਰਿਓ ਸਿਰਫ ਰੰਗ ਬਦਲਣ ਦੇ ਨਾਲ ਬੰਦੇ ਦੇ ਅੰਦਰ ਦਾ ਈਮਾਨ ਨਹੀਂ ਬਦਲਿਆ ਜਾਂਦਾ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਕੇਸਰੀ ਰੰਗ ਦਾ ਬੜਾ ਜ਼ਿਕਰ ਕੀਤਾ। ਕੇਸਰੀ ਰੰਗ ਦੀਆਂ ਕਈ ਵਾਰੀ ਪਾਤਸ਼ਾਹ ਜੀ ਦਸਤਾਰਾਂ ਸਜਾਉਂਦੇ, ਅੰਮ੍ਰਿਤ ਸੰਚਾਰ ਕੀਤਾ ਜਾਂਦਾ, ਕੇਸਰੀ ਰੰਗ ਦੇ ਚੋਲੇ ਪਾਏ ਜਾਂਦੇ ਹਨ।
ਕੇਸਰੀ ਰੰਗ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਲਾ ਝੁਲਾਉਂਦੇ ਸਨ ਤੇ ਮਹਾਰਾਜ ਜੀ ਨੂੰ ਇੰਨਾ ਕੇਸਰੀ ਰੰਗ ਪਿਆਰਾ ਸੀ। ਭਾਈ ਨੰਦ ਲਾਲ ਜੀ ਨੇ ਕਿਹਾ, ਸਤਿਗੁਰੂ ਮਹਾਰਾਜ, ਆਪ ਜੀ ਨੂੰ ਤਾਂ ਸਭ ਤੋਂ ਪਿਆਰਾ, ਉਹਨਾਂ ਦੀ ਬਾਣੀ ਵਿੱਚ ਜ਼ਿਕਰ ਕੀਤਾ ਕਿ ਕੇਸਰੀ ਰੰਗ ਜਿਹੜਾ ਇਹ ਸ਼ਹਾਦਤ ਦਾ ਰੰਗ ਹੈ, ਇਹ ਪਿਆਰਿਓ ਆਨੰਦ ਉਤਸਵ ਦਾ ਰੰਗ ਹੈ, ਖੇੜੇ ਦਾ ਰੰਗ ਹੈ। ਸੋ ਪਿਆਰਿਓ, ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਤੇ ਜੋ ਮਹਾਰਾਜ ਜੀ ਨੇ ਕਿਹਾ, ਬਸ ਇਹਨਾਂ ਚੀਜ਼ਾਂ ਨੂੰ ਲੈ ਕਰਕੇ ਆਪਾਂ ਬਹਿਸਬਾਜ਼ੀ ਕਰਦੇ ਹਾਂ। ਪਾਤਸ਼ਾਹ ਜੀ ਨੇ ਕਿਹਾ ਕਿ ਵੇਦ ਪਾਠ ਮਤ ਪਾਪਾ ਖਾਏ ਕਿ।